ਉਸਦੇ ਪਿਤਾ ਜੀ ਨੂੰ ਕਹੋ ਸਿੱਖੀ ਐਨੀਮੇਟਡ ਚੈਨਲ ਦੀਆਂ ਬਾਣੇ ਦੀਆਂ ਵੀਡੀਓਜ਼ ਦੇਖ ਲੈਣ। ਇਹਨਾਂ ਨੂੰ ਦੇਖ ਕੇ ਸ਼ਾਇਦ ਉਹਨਾਂ ਦੇ ਮਨ ਵਿੱਚ
ਮੁਕਤ ਕੌਰ, ਇਸ ਵਾਧੂ ਦੀ ਲੜਾਈ ਵਿੱਚੋਂ ਕੀ ਨਿਕਲੇਗਾ? ਬਾਣਾ ਗੁਰਸਿੱਖਾਂ ਦੀ ਪਹਿਚਾਣ ਹੈ ਤੇ ਰਹਿਤ ਵੀ।
ਕੋਈ ਰਹਿਤ ਨਹੀਂ। ਜਿੰਨੀਆਂ ਫੋਟੋਆਂ ਦੇਖੀਆਂ ਨੇ, ਸਭ ਵਿੱਚ ਸਿੰਘਣੀਆਂ ਸੂਟ ਹੀ ਪਾਉਂਦੀਆਂ ਨੇ। ਇਹਨਾਂ ਨੇ ਕੋਈ ਅਲੋਕਾਰ ਕੰਮ ਸ਼ੁਰੂ ਕੀਤਾ ਆ?
ਪਰ ਉਦੋਂ ਸੂਟ ਵੀ ਤੇ ਸਿੱਧੇ ਸਾਦੇ ਹੀ ਹੁੰਦੇ ਸੀ, ਨੰਗੇਜ ਨਹੀਂ ਸੀ। ਹੁਣ ਤੇ ਸਭ ਹੱਦਾਂ ਪਾਰ ਕਰਕੇ ਵੀ ਪਰਵਾਹ ਨਹੀਂ ਕਰਦੀਆਂ ਸਿੰਘਣੀਆਂ।
ਮੈਨੂੰ ਇੰਨਾ ਪਤਾ ਹੈ ਕਿ ਸੂਟ ਪਾਉਣ ਵਿੱਚ ਕੋਈ ਗੁਨਾਹ ਨਹੀਂ ਹੈ।
ਮੰਮੀ, ਇੱਕ ਗੱਲ ਦੱਸੋ, ਸਾਰੀਆਂ ਫੋਟੋਆਂ ਵਿੱਚ ਸਾਰੇ ਸਿੰਘ ਤੇ ਗੁਰੂ ਬਾਣਾ ਹੀ ਕਿਉਂ ਪਾਉਂਦੇ ਨੇ? ਕਦੇ ਕਿਸੇ ਨੇ ਪੈਂਟ ਜਾਂ ਟੀ-ਸ਼ਰਟ ਕਿਉਂ ਨਹੀਂ ਪਾਈ? ਬਾਬਾ ਦੀਪ ਸਿੰਘ ਜੀ ਦੇ ਵੀ ਬਾਣਾ ਹੀ ਪਾਇਆ ਹੁੰਦਾ ਆਪਣੀ ਘਰ ਵਾਲੀ ਫੋਟੋ ਵਿੱਚ।
ਪੁੱਤਰ, ਉਦੋਂ ਤੇ ਪੈਂਟਾਂ ਹੁੰਦੀਆਂ ਹੀ ਨਹੀਂ ਸੀ।
ਪਰ ਚਾਰ ਸਾਹਿਬਜ਼ਾਦੇ ਫਿਲਮ ਤੇ ਹੁਣੀ ਬਣੀ ਸੀ, ਹੁਣ ਤੇ ਪਾ ਦਿੰਦੇ ਪੈਂਟ ਕਮੀਜ਼, ਹੁਣ ਵੀ ਕਿਉਂ ਨਹੀਂ ਪਾਈ?
ਪੁੱਤਰ, ਕਿਉਂਕਿ ਸਭ ਨੂੰ ਪਤਾ ਹੈ ਕਿ ਗੁਰਸਿੱਖ ਇਹੋ ਜਿਹੇ ਕੱਪੜੇ ਨਹੀਂ ਪਾਉਂਦੇ ਤੇ ਲੋਕ ਵੀ ਇਹ ਮਨਜ਼ੂਰ ਨਹੀਂ ਕਰਨਗੇ।
ਫਿਰ ਆਪਾਂ ਤੇ ਆਪਣੇ ਆਪ ਨੂੰ ਉਹਨਾਂ ਦੇ ਭਰਾ ਕਹਿੰਦੇ ਆਂ, ਫਿਰ ਆਪਾਂ ਕਿਉਂ ਇਦਾਂ ਦੇ ਕੱਪੜੇ ਪਾਉਂਦੇ ਆਂ? ਨਾਲੇ ਅੰਮ੍ਰਿਤ ਸੰਚਾਰ ਤੇ ਪੰਜ ਪਿਆਰਿਆਂ ਨੇ ਕਿਹਾ ਸੀ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ, ਫਿਰ ਆਪਾਂ ਆਪਣੇ ਪਿਤਾ ਵਰਗੇ ਕਿੱਦਾਂ ਲੱਗੇ ਇਹ ਗੋਰਿਆਂ ਵਾਲੇ ਕੱਪੜੇ ਪਾ ਕੇ? ਮੰਮੀ, ਤੁਹਾਡੇ ਕੱਪੜੇ ਤੇ ਫਿਰ ਬਿਲਕੁਲ ਵੀ ਮਾਤਾ ਗੁਜਰੀ ਜੀ ਜਾਂ ਮਾਤਾ ਸਾਹਿਬ ਕੌਰ ਜੀ ਵਰਗੇ ਨਹੀਂ ਹੁੰਦੇ, ਫਿਰ ਤੁਸੀਂ ਉਹਨਾਂ ਦੀ ਬੱਚੀ ਕਿੱਦਾਂ ਹੋਏ? ਮੈਂ ਤੇ ਸਾਹਿਬਜ਼ਾਦਿਆਂ ਦਾ ਭਰਾ ਬਣਨਾ ਹੈ ਤੇ ਵੱਡਾ ਹੋ ਕੇ ਵੈਰੀਆਂ ਨੂੰ ਲਲਕਾਰਨਾ ਹੈ। ਮੈਨੂੰ ਆਹ ਗੋਰਿਆਂ ਵਰਗੇ ਕੱਪੜੇ ਨਾ ਪਾਇਆ ਕਰੋ।
ਤੂੰ ਠੀਕ ਕਿਹਾ ਪੁੱਤਰ, ਮੈਂ ਗਲਤ ਸੀ। ਜਿਸ ਦੇ ਸਿੰਘ ਗੁਰੂ ਤੇ ਬੱਚੇ ਦੀ ਇੱਕ ਰਾਏ ਹੋਵੇ ਤੇ ਉਹ ਵੀ ਗੁਰਮਤਿ ਅਨੁਸਾਰ, ਉਸ ਨੂੰ ਫਿਰ ਏਦਾਂ ਦੀ ਜਿੱਦ ਨਹੀਂ ਕਰਨੀ ਚਾਹੀਦੀ। ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਪਰਿਵਾਰ ਦੀ ਸੋਚ ਏਦਾਂ ਦੀ ਹੈ। ਮੈਂ ਵੀ ਹੁਣ ਤੇਰੇ ਨਾਲ ਬਾਣਾ ਹੀ ਪਾਵਾਂਗੀ।
ਪਿਆਰੇ ਦਰਸ਼ਕੋ, ਬਾਣੇ ਬਾਰੇ ਚੱਲੀ ਇਸ ਸੀਰੀਜ਼ ਦੇ ਵਿੱਚ ਆਪ ਜੀਆਂ ਨੇ ਬਾਣੇ ਦੀ ਮਹੱਤਤਾ ਅਤੇ ਸ਼ਾਨ ਬਾਰੇ ਕੁਝ ਵਿਚਾਰ ਦੇਖੇ ਅਤੇ ਸੁਣੇ, ਜੋ ਸਾਡੀ ਜ਼ਿੰਦਗੀ ਵਿੱਚ ਰੋਜ਼ ਘਟਦੇ ਹਨ। ਆਸ ਹੈ ਆਪ ਜੀ ਦੇ ਮਨਾਂ ਵਿੱਚ ਇਹਨਾਂ ਨੂੰ ਦੇਖ ਕੇ ਜ਼ਰੂਰ ਗੁਰਮਤਿ ਅਤੇ ਗੁਰਸਿੱਖੀ ਦੇ ਇਸ ਵਡਮੁੱਲੇ ਅੰਗਾਂ ਨੂੰ ਅਪਣਾਉਣ ਨੂੰ ਤਤਪਰ ਹੋਣ ਦਾ ਉਤਸ਼ਾਹ ਪੈਦਾ ਹੋਵੇਗਾ।
ਗੁਰਸਿੱਖਾਂ ਨੂੰ ਬਾਣਾ ਕਿੰਨਾ ਪਿਆਰਾ ਹੈ, ਇਸ ਦਾ ਇਲਮ ਸਾਨੂੰ ਭਾਈ ਰਣਧੀਰ ਸਿੰਘ ਜੀ ਦੀ ਪੁਸਤਕ ਜੇਲ੍ਹ ਚਿੱਠੀਆਂ ਵਿੱਚੋਂ ਹੁੰਦਾ ਹੈ। ਭਾਈ ਸਾਹਿਬ ਅਤੇ ਹੋਰ ਸਿੰਘਾਂ ਨੇ ਜੇਲ੍ਹ ਵਿੱਚ ਪੁਰਾਣੇ ਕਛਹਿਰੇ ਨਾਲ ਤੇ ਸਾਰ ਲਿਆ, ਪਰ ਨਿੱਕਰ ਪਾਉਣ ਦੀ ਈਨ ਨਹੀਂ ਮੰਨੀ ਅਤੇ ਨਾ ਹੀ ਸਿਰ ਤੇ ਟੋਪੀ ਧਰੀ। ਅਖੀਰ ਦੇ ਵਿੱਚ ਸਾਡੀ ਟੀਮ ਇੱਛਾ ਕਰਦੀ ਹੈ ਕਿ ਵੱਧ ਤੋਂ ਵੱਧ ਗੁਰਸਿੱਖ ਬਾਣੇ ਦੇ ਧਾਰਨੀ ਹੋਣ, ਗੁਰਸਿੱਖ ਸਰੂਪ ਪ੍ਰਗਟ ਹੋਵੇ ਅਤੇ ਆਪਾਂ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ। ਗੁਰਸਿੱਖ ਲਈ ਉਹੀ ਸ਼ਿੰਗਾਰ ਭਲਾ ਹੈ ਜਿਸ ਵਿੱਚ ਸਾਡੇ ਪ੍ਰਤੀ ਪ੍ਰੀਤਮ ਦੀ ਖੁਸ਼ੀ ਹੋਵੇ। ਇਸ ਤੋਂ ਇਲਾਵਾ ਸਾਰੇ ਸ਼ਿੰਗਾਰ ਵਿਅਰਥ ਹਨ। ਕਾਮਣ ਤੋ ਸ਼ਿੰਗਾਰ ਕਰ ਜਾਂ ਪਹਿਲਾਂ ਕੰਤ ਮਨਾਏ, ਮਤ ਸੇਜੈ ਕੰਤ ਨਾ ਆਵਈ ਏਵੈ ਬਿਰਥਾ ਜਾਏ। ਕਾਮਣ ਪਿਰ ਮਨ ਮਾਨਿਆ ਤੋ ਬਣਿਆ ਸ਼ਿੰਗਾਰ, ਕੀਆ ਤੋ ਪਰਵਾਣ ਹੈ ਜਾਂ ਸ਼ਾਹ ਧਰੇ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੇ ਪਿਆਰੇ ਗੁਰਸਿੱਖੋ, ਇਹਨਾਂ ਵੀਡੀਓਜ਼ ਨੂੰ ਬਣਾਉਣ ਦਾ ਮੰਤਵ ਕੇਵਲ ਇੰਨਾ ਹੀ ਹੈ ਕਿ ਗੁਰਮਤਿ ਦੇ ਮੁੱਢਲੇ ਅਸੂਲਾਂ ਨੂੰ ਸੁਰਜੀਤ ਕੀਤਾ ਜਾ ਸਕੇ ਤੇ ਆਪਾਂ ਸਭ ਇਹਨਾਂ ਨੂੰ ਧਾਰਨ ਕਰਕੇ ਗੁਰੂ ਸਾਹਿਬ ਜੀ ਦੀ ਖੁਸ਼ੀ ਲੈ ਸਕੀਏ। ਆਪ ਜੀ ਕਿਰਪਾ ਕਰਕੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਇਹਨਾਂ ਵੀਡੀਓਜ਼ ਨੂੰ ਹੋਰ ਲਾਭਦਾਇਕ ਬਣਾਇਆ ਜਾ ਸਕੇ। ਜੇਕਰ ਆਪ ਇਹਨਾਂ ਰਹਿਤਾਂ ਨੂੰ ਅਪਣਾਉਣ ਦਾ ਯਤਨ ਕਰੋਗੇ, ਇਹ ਜਾਣ ਕੇ ਸਾਨੂੰ ਬਹੁਤ ਬਲ ਮਿਲੇਗਾ।